ਬਿਲਕੁਲ ਜੀ, ਜੋ ਸ਼੍ਰੀ ਨਰਿੰਦਰ ਮੋਦੀ ਜੀ ਨੇਗੇ, ਉਹ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਨੇਗੇ। ਉਹਨਾਂ ਦੀਆਂ ਜੋ ਸਾਡੇ ਦੇਸ਼ ਦੇ ਲਈ ਸੇਵਾਵਾਂ ਨੇਗੀਆਂ, ਉਹਨਾਂ ਦੇ ਕੰਮ ਬੋਲਦੇ ਨੇਗੇ। ਉਹਨਾਂ ਨੇ ਹਰ ਇੱਕ ਧਰਮ ਦਾ ਸਤਿਕਾਰ ਕੀਤਾ ਹੈਗਾ, ਹਰ ਇੱਕ ਜ਼ਾਤ ਦਾ ਸਤਿਕਾਰ ਕੀਤਾ ਹੈਗਾ। ਔਰਤਾਂ ਦੇ ਲਈ ਖਾਸ ਤੌਰ 'ਤੇ ਜੇ ਆਪਾਂ ਗੱਲ ਕਰੀਏ ਕਿ ਔਰਤਾਂ ਦੇ ਲਈ ਜੋ ਉਹਨਾਂ ਨੇ ਕੰਮ ਕੀਤੇ ਨੇਗੇ, ਉਹ ਬਹੁਤ ਸਲਾਹਣਯੋਗ ਨੇਗੇ। ਔਰਤਾਂ ਦੇ ਲਈ ਸਭ ਤੋਂ ਜੋ ਮੁਸਲਿਮ ਔਰਤਾਂ ਦੇ ਵਿੱਚ ਸੀਗਾ, ਜੋ ਤਿੰਨ ਤਲਾਕ ਦਾ ਸੀ, ਜੋ ਕੁਰੀਤੀ ਚੱਲ ਰਹੀ ਸੀਗੀ, ਉਸ ਨੂੰ ਖਤਮ ਕਰਕੇ ਇੱਕ ਔਰਤਾਂ ਨੂੰ ਸਨਮਾਨ ਦਿੱਤਾ ਹੈਗਾ। ਉਸ ਤੋਂ ਇਲਾਵਾ ਜੋ ਉਜਵਲਾ ਯੋਜਨਾ ਸੀ, ਉਸ ਦੇ ਨਾਲ ਜੋ ਔਰਤਾਂ ਸੀਗੀਆਂ, ਉਹਨਾਂ ਦਾ ਜੋ ਸਿਹਤ ਸੀਗੀ, ਜੋ ਚੁੱਲ੍ਹੇ ਦੇ ਵਿੱਚ ਕੰਮ ਕਰਦੀਆਂ ਸੀ, ਉਹਨਾਂ ਨੂੰ ਇੱਕ ਉਹਨਾਂ ਨੇ ਸਤਿਕਾਰ ਹੀ ਦਿੱਤਾ ਹੈਗਾ ਅਤੇ ਉਹਨਾਂ ਨੂੰ ਜਿਹੜਾ ਉਜਵਲਾ ਯੋਜਨਾ ਦੇ ਰਾਹੀਂ ਜੋ ਸਿਲੰਡਰ ਵਗੈਰਾ ਨੇਗੇ, ਉਹ ਦਿੱਤੇ ਜਾਂਦੇ ਨੇਗੇ। ਉਸ ਤੋਂ ਇਲਾਵਾ ਸਭ ਤੋਂ ਜੋ ਵੱਡਾ ਉਹਨਾਂ ਦਾ ਸੀਗਾ, ਆਪਾਂ ਕਦਮ ਕਹਿ ਚੱਕ ਸਕਦੇ ਆਂਗੇ ਕਿ ਜੋ ਹਿੰਦੂ ਧਰਮ ਬਾਰੇ ਹੈਗਾ ਸੀਗਾ, ਉਹ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਜੀ ਦਾ ਨਿਰਮਾਣ ਕਰਕੇ ਉਹਨਾਂ ਨੇ ਇੱਕ ਬਹੁਤ ਵੱਡਾ ਫੈਸਲਾ ਜੋ ਹੈਗਾ ਉਹ ਲੈਤਾ ਹੈਗਾ।
ਕਮਲ ਦਾ ਬਟਨ ਦਬਾਓ, ਭਾਜਪਾ ਨੂੰ ਜਿਤਾਓ।